ਸਿਹਤ ਵਿਭਾਗ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਦੱਸ ਦਈਏ ਕਿ ਡਾਕਟਰ ਲਖਵੀਰ, ਜੋ ਡਾਕਟਰ ਲਖਵੀਰ ਹੁਸ਼ਿਆਰਪੁਰ ਦੇ ਨੇ, ਉਹਨਾਂ ਨੇ ਜਿਹੜੀਆਂ ਹੁਸ਼ਿਆਰਪੁਰ ਦੀਆਂ ਸਰਕਾਰੀ ਕਚਹਿਰੀਆਂ ਨੇ ਉਹਨਾਂ ਦੇ ਵਿੱਚ ਰੇਡ ਕੀਤੀ ਹੈ ਔਰ ਉੱਥੇ ਜੋ ਕੁਝ ਪਾਇਆ ਗਿਆ, ਉਸ ਤੋਂ ਬਾਅਦ ਡਾਕਟਰ ਲਖਵੀਰ ਨੇ ਉਹਨਾਂ ਦੀ
ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਫਿਰ ਦੇਖਦੇ ਹਾਂ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ, ਵਧੀਆ ਕੰਟੀਨ ਹੈ ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ ਕਿੱਦਾਂ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ ਸਮੋਸੇ ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਵੀ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਬਾਰ-ਬਾਰ ਕਹਿੰਦੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ 'ਚ ਆ, ਖੁੱਲ੍ਹਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2023 ਦੀ ਐਕਸਪਾਇਰ ਹੋ ਚੁੱਕੀ, 23 ਦੀ, 22 ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਵੀ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਵੀ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਹੈ ਕਸਟਮਰ ਬੜਾ ਅਵੇਅਰ ਹੈ, ਬਹੁਤ ਪੜ੍ਹੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਹੈ ਫੂਡ ਸੇਫਟੀ ਟੀਮ ਦੀ, ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ, ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ ਔਰ ਇਹ ਚੀਜ਼ਾਂ ਕੱਲ੍ਹ ਤੋਂ ਜੇ ਨਹੀਂ ਲੱਗਦੀਆਂ ਫਿਰ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ?
ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2-2,500 ਰੁਪਏ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ? ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ। Thank you.
ਸਿਹਤ ਵਿਭਾਗ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਜੋ ਵੀ ਖਾਣ ਪੀਣ ਦੀਆਂ ਵਸਤੂਆਂ ਐਕਸਪਾਇਰੀ ਪਾਈ ਜਾਂਦੀਆਂ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਜੋ ਵੀ ਉਹ ਕੰਪਨੀ ਹੁੰਦੀ ਹੈ, ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਔਰ ਹੁਸ਼ਿਆਰਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਡੀਐਚਓ ਲਖਵੀਰ ਜੋ ਧਾਕੜ ਆਫੀਸਰ ਨੇ ਹੁਸ਼ਿਆਰਪੁਰ ਦੇ ਸਿਹਤ ਵਿਭਾਗ ਦੇ, ਉਹਨਾਂ ਨੇ ਐਕਸ਼ਨ ਕੀਤਾ ਹੈ। ਹੁਸ਼ਿਆਰਪੁਰ ਦੀਆਂ ਕਚਹਿਰੀਆਂ ਦੇ ਵਿੱਚ ਰੇਡ ਕੀਤੀ, ਜਿੱਥੇ ਐਕਸਪਾਇਰੀ ਡੇਟ ਜਿਹੜਾ ਉੱਥੇ ਖਾਣ ਪੀਣ ਦੀਆਂ ਵਸਤੂਆਂ ਪਾਈਆਂ ਗਈਆਂ। ਜਿਸ ਤੋਂ ਬਾਅਦ ਉੱਥੇ ਦੀ ਜਿਹੜੀ ਕੰਟੀਨ ਆ, ਉਸ ਦਾ ਚਲਾਨ ਵੀ ਕੱਟਿਆ ਗਿਆ, ਸੈਂਪਲ ਵੀ ਲਏ ਗਏ ਅਤੇ ਲੋਕਾਂ ਨੂੰ ਅਵੇਅਰ ਵੀ ਕੀਤਾ ਕਿ ਪੰਜਾਬੀਓ, ਤੁਸੀਂ ਅਜਿਹਾ ਕਿਉਂ ਖਾਂਦੇ ਹੋ? ਜਿਹੜੇ ਖਾਣ ਪੀਣ ਦੀ ਵਾਸਤੇ ਤੁਹਾਡੀ ਸਿਹਤ ਨਾਲ ਖਿਲਵਾੜ ਕਰਦੇ ਨੇ, ਤੁਸੀਂ ਆਪ ਚੈੱਕ ਕਰਿਆ ਕਰੋ। ਤੇ ਡਾਕਟਰ ਲਖਵੀਰ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ।